ਤੇ ਦੋਸਤੋ, ਇਸ ਵਕਤ ਅਸੀਂ ਪੋਖਰਨ ਤੋਂ ਥੋੜੀ ਦੂਰ ਆ ਤੇ ਤੁਹਾਨੂੰ ਇੱਕ ਵਿਖਾਉਣੇ ਗੱਡੀ ਦਰਖਤ ਦੇ ਉੱਤੇ। ਤੁਸੀਂ ਆਖੋਗੇ ਯਾਰ ਮੱਲੀ ਸਾਹਿਬ ਇਹ ਕਿੱਡੀ ਕੁ ਵੱਡੀ ਗੱਲ ਆ, ਹੈਰਾਨ ਵਾਲੀ ਗੱਲ ਤਾਂ ਹੈ ਹੀ ਨਹੀਂ ਕੋਈ ਕਿ ਗੱਡੀ ਤਾਂ ਦਰਖਤ ਤੇ ਅਸੀਂ ਵੀ ਚਾੜ ਸਕਦੇ ਹਾਂ। ਪਰ ਗੀਤੇ ਨੂੰ ਪੁੱਛਦੇ ਹਾਂ ਆਪਾਂ, ਗੀਤਿਆ ਸਹੀ ਸਹੀ ਦੱਸ ਵੀ ਇਹ ਗੱਡੀ ਦਰਖਤ ਤੇ ਕਿਉਂ ਚਾੜੀ ਆ?
ਆਲਿਆਂ ਦੇ
ਦੱਸ ਕਿਉਂ ਚਾੜੀ ਆ ਗੱਡੀ ਦਰਖਤ ਤੇ, ਦੱਸ।
ਇਹਨਾਂ ਦੇ ਸ਼ੌਂਕ ਨੇ।
ਸ਼ੌਂਕ ਆ?
ਹਾਂ,
ਚੁੱਪ ਚਾਚਾ, ਆ ਗੱਡੀ ਦਰਖਤ ਤੇ ਕਿਉਂ ਚਾੜੀ ਦੱਸ ਫਿਰ, ਐਡਾ ਦਿਮਾਗੀ ਬੰਦਾ ਤਾਂ ਦੱਸ, ਮੈਂ ਤੈਨੂੰ ਦੱਸੂਗਾ ਕਿਉਂ ਚਾੜੀ ਆ।
ਇਸ ਕਰਕੇ ਚਾੜੀ ਵੀ ਥੱਲੇ ਰੇਤਾ ਵਾ, ਸਲਿੱਪ ਸਲਿੱਪ ਮਾਰਦੀ ਜਗ੍ਹਾ ਹੈ ਨਹੀਂ, ਉਹਨਾਂ ਨੇ ਉੱਪਰ ਖਿਲਾਰਤੀ ਵੀ ਦਰਖਤ ਦੇ ਉੱਤੇ ਚੜੀ ਆ।
ਅੱਛਾ
ਤੇਲ ਦਾ ਖਰਚਾ ਹੋਊਗਾ, ਤੇਲ ਦਾ ਖਰਚਾ ਨਾ ਆਊ।
ਆਹੋ
ਨਹੀਂ, ਤੂੰ ਦੱਸ ਕਿਉਂ ਚਾੜੀ ਆ ਗੱਡੀ ਦਰਖਤ ਤੇ, ਕਿਉਂ ਆ? ਤੁਹਾਨੂੰ ਦੋਵਾਂ ਨੂੰ ਨਹੀਂ ਪਤਾ। ਦੱਸ ਯਾਰ, ਤੁਸੀਂ ਦੁਨੀਆ ਘੁੰਮੀ, ਤੁਸੀਂ ਫਿਲੀਪਾਈਨ ਘੁੰਮ ਲਿਆ, ਤੂੰ ਸਾਰੀ ਦੁਨੀਆ ਘੁੰਮ ਲਈ, ਤੈਨੂੰ ਵੀ ਨਹੀਂ ਪਤਾ। ਦੱਸਿਆ ਕਿਉਂ ਚਾੜੀ ਆ?
ਹਾਂ,
ਇਹ ਮਾਰਕੀਟਿੰਗ ਦਾ ਤਰੀਕਾ ਕਾਕਾ।
ਅੱਛਾ ਜੀ।
ਆਹ ਹੋਟਲ ਆ, ਹਰੇਕ ਗੱਡੀ ਵੇਖ ਕੇ ਚਾਚਾ, ਹਰੇਕ ਗੱਡੀ ਵੇਖ ਕੇ ਬ੍ਰੇਕ ਮਾਰਦਾ, ਤੂੰ ਮਾਰੀ ਜਿਵੇਂ ਤੁਸੀਂ ਮਾਰੀ ਆ ਚਾਚੂ।
ਹਾਂ,
ਤਾਂ ਦੋਸਤੋ ਮਾਰਕੀਟਿੰਗ ਦਾ ਤਰੀਕਾ ਦੇਖੋ ਵੀ ਗੱਡੀ ਉਹਨਾਂ ਨੇ ਸਪੈਸ਼ਲ ਚੜਾਈ ਆ, ਚਾੜੀ ਨਹੀਂ ਚੜਾਈ ਆ, ਤਾਂ ਜੋ ਕੋਈ ਸੈਲਾਨੀ ਇੱਥੋਂ ਟੱਪੇ, ਘੁੰਮਣ ਵਾਲਾ ਟੱਪੇ, ਪਹਿਲਾਂ ਵੇਖ ਕੇ ਹੈਰਾਨ ਰਹਿ ਜੇ ਵੀ ਆਹ ਗੱਡੀ ਕਿਵੇਂ ਚੜ ਗਈ ਯਾਰ ਦਰਖਤ ਤੇ, ਕਿਵੇਂ ਚੜ ਗਈ। ਹਾਂਜੀ, ਇਹ ਗੱਡੀ ਚੜਾਉਣ ਦਾ ਮਤਲਬ ਆ ਵੀ ਉਸ ਹੋਟਲ ਤੇ ਰੁਕਣਗੇ, ਘੱਟੋ ਘੱਟ ਜੇ ਰੁਕਣਗੇ ਤਾਂ ਬਹਾਨੇ ਨਾਲ ਆਖਣਗੇ ਯਾਰ ਚਲੋ ਚਾਹ ਪੀ ਲਈਏ ਉੱਥੋਂ, ਹਨਾ? ਤੇ ਉੱਥੋਂ ਫਿਰ ਤੁਸੀਂ ਚਾਹ ਪੀਓਗੇ, ਰੋਟੀ ਖਾਓਗੇ, ਨਜ਼ਾਰੇ ਲਾਓਗੇ। ਉਹ ਦੇਖ ਲਓ ਸਾਹਮਣੇ ਹੋਟਲ ਆ। ਤੇ ਇਹ ਇੱਕ ਮਾਰਕੀਟਿੰਗ ਦਾ ਤਰੀਕਾ ਜੋ ਕਿ ਮੈਨੂੰ ਵੀ ਬਹੁਤ ਵਧੀਆ ਲੱਗਿਆ ਵੀ ਇਸ ਤਰੀਕੇ ਨਾਲ ਹੈਰਾਨ ਕਰ ਦੇਣਾ। ਉਸ ਤੋਂ ਬਾਅਦ ਚਾਚੇ ਨੇ ਮਾਰੀ ਬ੍ਰੇਕ ਇੱਥੇ। ਹੁਣ ਚਾਚੇ ਦਾ ਜੀ ਕਰੀ ਜਾਂਦਾ ਵੀ ਮੈਂ ਜਾ ਕੇ ਰੋਟੀ ਫੁਲਕੇ ਖਾਣਾ, ਪਰ ਮੈਂ ਰੋਟੀ ਫੁਲਕੇ ਖਾਣ ਨਹੀਂ ਦੇਣੇ ਕਿਉਂਕਿ ਸਫ਼ਰ ਬਹੁਤ ਆ ਤੇ ਜੋਧਪੁਰ ਹੀ ਖਵਾਉਣੇ ਅਸੀਂ।
ਨਹੀਂ, ਮੈਂ ਹਰ ਇੱਕ ਹੋਟਲ ਵਾਲੇ ਨੂੰ ਇਹ ਰਾਏ ਦਿੰਦਾ ਵੀ ਜੇ ਕਿਸੇ ਕੋਲੇ ਫੋਰਚੂਨਰ ਹੈ ਜਾਂ ਸਫਾਰੀ ਹੈ ਜਾਂ ਕਰੇਟਾ ਹੈ, ਉਹ ਐਦਾਂ ਹੀ ਆਪਦੇ ਹੋਟਲ ਦੇ ਅੱਗੇ ਸੜਕ ਤੇ ਉੱਤੇ ਚਾੜ ਦਿਓ।
ਹਾਂ ਹਾਂ, ਨਹੀਂ ਜਾਂ ਤਾਂ ਗੱਡੀ ਜਾਂ ਤਾਂ ਤਗੜੀ ਗੱਡੀ ਹੋਵੇ ਫੋਰਚੂਨਰ ਵਗੈਰਾ ਫੇਰ ਆਵੇ ਨਜ਼ਾਰਾ ਕਿ ਨਹੀਂ। ਇਹ ਤਾਂ ਗੱਡੀ ਮਾੜੀ ਮੋਟੀ ਜਿਹੀ ਪੁਰਾਣੇ ਟਾਈਪ ਦੀ ਗੱਡੀ ਦਾ।
ਹਾਂ, ਵੀ ਹੋਟਲ ਤੇ ਚਾਹ ਪੀਣ ਵਾਲੇ ਵੀ ਬਾਰੀਆਂ ਖੋਲ ਕੇ ਉੱਤੇ ਚੜ੍ਹ ਕੇ ਬਹਿ ਕੇ ਪੀਣ।
ਹਾਂ ਬਿਲਕੁਲ ਬਿਲਕੁਲ।
ਪੌੜੀਆਂ ਬਣਾਈਆਂ ਹੁਣ ਚੜਨ ਵਾਸਤੇ ਵੀ।
ਤੇ ਦੋਸਤੋ ਇਹ ਤਰੀਕਾ ਕਿੱਦਾਂ ਲੱਗਿਆ ਤੁਹਾਨੂੰ? ਇਹ ਤਰੀਕਾ ਜਿਹੜਾ ਮੈਨੂੰ ਤਾਂ ਵਧੀਆ ਲੱਗਿਆ, ਮਾਰਕੀਟਿੰਗ ਦਾ ਤਰੀਕਾ। ਮਾਰੀ ਬ੍ਰੇਕ, ਅਸੀਂ ਰੋਕ ਲਈ। ਹੁਣ ਚਾਚੇ ਦਾ ਜੀ ਕਰੀ ਜਾਂਦਾ ਵੀ ਮੈਂ ਉੱਥੇ ਚਾਹ ਪੀ ਕੇ ਆਈਏ। ਕਿੱਦਾਂ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਆ ਜੇ। ਗੱਡੀ ਚਾੜਤੀ ਬਈਆਂ ਨੇ, ਰਾਜਸਥਾਨ ਵਾਲਿਆਂ ਨੇ ਦਰਖਤਾਂ ਤੇ, ਵੇਖੋ ਤੁਸੀਂ। ਹਾਂਜੀ, ਤੇ ਤੁਹਾਡਾ ਕੀ ਵਿਚਾਰ ਆ ਕਮੈਂਟਾਂ 'ਚ ਕਹਿ ਦੱਸਿਆ। ਜਿਹੜੀ ਗੱਲ ਮੈਂ ਕਹੀ ਆ ਉਹ ਬਿਲਕੁਲ ਸਹੀ ਆ। ਇਹ ਤਾਂ ਹੈਰਾਨ ਰਹਿ ਗਏ ਵੀ ਗੱਡੀ ਪਤਾ ਨਹੀਂ ਕਿਵੇਂ ਚੜ ਗਈ, ਜਿਵੇਂ ਪਤਾ ਨਹੀਂ ਕਿਵੇਂ, ਕਿੱਡੀ ਕੁ ਵੱਡੀ ਗੱਲ ਆ ਦੱਸ। ਇਹ ਸਿਰਫ ਇੱਕ ਯਾਨੀ ਕਿ ਪੈਸੇ ਕਮਾਉਣ ਦਾ ਤਰੀਕਾ ਤੇ ਮਾਰਕੀਟਿੰਗ ਕਰਨ ਦਾ ਤਰੀਕਾ, ਤਾਂ ਜੋ ਬੰਦੇ ਇੱਥੇ ਖੜਨ ਤੇ ਇਸ ਹੋਟਲ ਦੇ ਵਿੱਚ ਜਾਣ। ਇਹਨਾਂ ਨੂੰ ਕੋਈ ਇੱਥੇ ਰੋਕਣ ਦੀ ਲੋੜ ਨਹੀਂ ਜਾਂ ਕੋਈ ਇੱਦਾਂ ਮਤਲਬ ਕਿ ਆਜੋ ਜੀ ਸਾਡੇ ਹੋਟਲ 'ਚ ਆਓ ਆਓ ਇੱਦਾਂ ਕਰੋ। ਇਸ ਕਰਕੇ ਇਹਨਾਂ ਨੇ ਸਪੈਸ਼ਲ ਚੜ੍ਹਾ ਰੱਖੀ ਆ। ਕੱਲੀ ਬਾਡੀ ਆ, ਇੰਜਨ ਉਂਜਨ ਵਿੱਚ ਇਹਦੇ ਕੁਛ ਨਹੀਂ ਗਾ, ਟਾਇਰ ਨੇ ਤੇ ਬਾਡੀ ਆ, ਕੱਲੇ ਟਾਇਰ ਨੇ ਤੇ ਬਾਡੀ, ਇੰਜਨ ਉਂਜਨ ਹੈ ਨਹੀਂਗਾ, ਮਾੜਾ ਮੋਟਾ ਰੇਡੀਏਟਰ ਆ ਬਸ
ਜਿਹੜੇ ਹੈਗਾ ਵਿੱਚ ਜੇ।
ਹੈਗਾ।
ਇੰਜਣ ਵਿੱਚ ਆ।
ਹੈਗਾ ਜੀ ਵਿੱਚ ਇੰਜਣ ਹੈਗਾ, ਗੀਤੇ ਜਲਦਾਰ ਹੈਗਾ।
ਸਾਰਾ ਕੁਝ ਕੰਪਲੀਟ ਆ ਸਾਰਾ ਕੁਛ ਹੀ।
ਏ ਮਿਲ ਗਈ ਹੋਣੀ ਦਸ ਵੀਹ ਹਜ਼ਾਰ ਕਬਾੜ ਚੋਂ ਯਾਰ, ਤੂੰ ਵੀ ਲਿਆ ਚੜਾ ਦੀ ਜਾ ਕੇ, ਜਾ ਕੋਠੇ ਤੇ ਚੜਾ ਦਿੰਦੇ ਲੋਕ ਗੱਡੀਆਂ, ਦਰਖਤ ਦੀ ਕਿਹੜੀ ਗੱਲ।
ਠੀਕ ਆ।
ਚੱਲ ਚਾਚਾ ਚੱਲੀਏ।
ਹੁਣ ਵੈਸੇ ਬੰਦਾ ਤੂੰ ਇੱਕ ਮਹਾਂਮੂਰਖ ਨਹੀਂ ਸਮਝੇ ਵੀ ਭੈਣ ਚੋ ਗੱਡੀ ਚੜਾਉਣੀ, ਲੋਕਾਂ ਨੂੰ ਕੀ ਪਤਾ ਸਾਲੇ ਇੰਜਣ ਹੀ ਪੰਦਰਾਂ ਵੀਹ ਹਜ਼ਾਰ ਦਾ ਵਿੱਚ ਵੇਚ ਦਿਓ।
ਹਾਂਜੀ ਹਾਂ,
ਸਹੀ ਗੱਲ ਆ।
ਜਾ ਕੇ ਦੱਸ ਕੇ ਆਵਾਂ ਮੈਂ ਹੋਟਲ ਵਾਲਿਆਂ ਨੂੰ ਮਾੜਾ ਜਿਹਾ।
ਵੈਸੇ ਜੇ ਇਹਦਾ ਮੁਫਤ ਚਾਹ ਪਿਆਉਣਗੇ ਦੱਸਿਆ।
ਉਹਨਾਂ ਨੂੰ ਪੁੱਛ ਲੈ ਸਰ ਜੀ, ਵੀਡੀਓ ਬਣਾ ਕੇ ਪਾ ਦਿੰਦੇ ਤੇ ਹੋਰ ਰਾਸ਼ਨ ਪਾਣੀ ਫ੍ਰੀ ਕਰ ਦੋਗੇ।